Hallelujah. Thank you, Jesus. Thank you, Jesus. Thank you, Jesus. Thank you, Jesus. ਧੰਨਵਾਦ ਹੋ ਯੀਸ਼ੂ, ਧੰਨਵਾਦ ਹੋ ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਲਾਰਡ ਜੀਸਸ, ਤੇਰੀ ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਰੇ ਬੋਰੋ ਸ਼ੇਕੇ ਤੇ ਨੀਲੇ ਰੇ ਬੇਰੇ ਸ਼ੇਕੇ ਤੇ ਨੀਲੇ ਰੇ ਬੇਰੇ। ਰਿਕੇ ਤੇ ਨੀਲੇ ਰੇ ਬੇਰੇ ਸ਼ਿਖਾ ਥਾਰਾ ਬਾਰਾ ਯਾ ਕਾ ਥਾਨਾ ਲਾਰਾ ਬਾਰਾ ਸ਼ੇਕੇ ਤੇ ਨੀਲੇ ਰੇ ਬੇਰੇ। Thank you, Jesus. Thank you, Jesus. Thank you, Jesus. ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਸਾਮਰਥੀ ਪਰਮੇਸ਼ਰ। ਖੁਦਾਵੰਦ, ਤੇਰੀ ਤਾਰੀਫ ਹੋ, ਅਬਰਾਹਮ, ਇਸਾਕ, ਯਾਕੂਬ, ਹੰਨਾ, ਹਨੋਕ ਔਰ ਦਾਊਦ ਦੇ ਪਰਮੇਸ਼ਰ। ਖੁਦਾਵੰਦ, ਤੂੰ ਸਾਡਾ ਵੀ ਪਰਮੇਸ਼ਰ ਹੈ। ਖੁਦਾਵੰਦ, ਅਸੀਂ ਤੇਰੇ ਅੱਗੇ ਝੁਕ ਜਾਂਦੇ ਹਾਂ, ਸਮਰਪਿਤ ਤੇ ਸਰੈਂਡਰ ਹੋ ਜਾਂਦੇ ਪਿਤਾ। ਖੁਦਾਵੰਦ, ਆਪਣੇ ਆਪ ਨੂੰ ਖਾਲੀ ਕਰਦੇ ਹਾਂ ਪਰਮੇਸ਼ਰ, ਤੇਰੇ ਹੱਥਾਂ ਵਿੱਚ ਸੌਂਪਦੇ ਹਾਂ ਪਰਮੇਸ਼ਰ। ਖੁਦਾਵੰਦ ਯਹੋਵਾ, ਅੱਜ ਤੇਰੀ ਹਜ਼ੂਰੀ ਵਿੱਚ ਪਰਮੇਸ਼ਰ, ਖੁਦਾਵੰਦ, ਅਸੀਂ ਜਾਣਦੇ ਹਾਂ ਕਿ ਆਨੰਦ ਦੀ ਭਰਪੂਰੀ ਨੂੰ ਅਸੀਂ ਪਾ ਕੇ ਜਾਵਾਂਗੇ ਪਰਮੇਸ਼ਰ, ਕਿਉਂਕਿ ਤੇਰੀ ਹਜ਼ੂਰੀ ਵਿੱਚ ਹੀ ਆਨੰਦ ਦੀ ਭਰਪੂਰੀ ਹੈ ਪਰਮੇਸ਼ਰ। ਤੂੰ ਇੱਕ ਨਵਾਂ ਗ੍ਰੇਸ, ਨਵੀਂ ਸਾਮਰਥ ਦਿੰਨਾ ਪਰਮੇਸ਼ਰ। ਖੁਦਾਵੰਦ, ਜਿਸ ਤਰ੍ਹਾਂ ਦਾਊਦ ਤੇਰੀ ਹਜ਼ੂਰੀ ਦੇ ਵਿੱਚ ਸੱਤ ਵਾਰ ਪਰਮੇਸ਼ਰ ਤੇਰੀ ਹਜ਼ੂਰੀ ਦੇ ਵਿੱਚ ਆਉਂਦਾ ਸੀ ਪਰਮੇਸ਼ਰ, ਨਵੇਂ ਗ੍ਰੇਸ ਨੂੰ, ਨਵੀਂ ਸਾਮਰਥ ਨੂੰ, ਤੇਰੀ ਅਗਵਾਈ ਨੂੰ ਪਾਉਂਦਾ ਸੀ ਪਰਮੇਸ਼ਰ। ਖੁਦਾਵੰਦ, ਉਸੇ ਹੀ ਤਰ੍ਹਾਂ ਪਰਮੇਸ਼ਰ, ਜਦ ਵੀ ਅਸੀਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਆਉਂਦੇ ਹਾਂ ਪਰਮੇਸ਼ਰ, ਤੂੰ ਸਾਨੂੰ ਇੱਕ ਨਵਾਂ ਬਲ ਦਿੰਨਾ, ਉਕਾਬਾਂ ਦੀ ਤਰ੍ਹਾਂ ਉਡਾਉਣਾ ਸਾਮਰਥੀ ਪਰਮੇਸ਼ਰ, ਸਾਨੂੰ ਉੱਚਿਆਂ ਕਰਦਾ ਪਰਮੇਸ਼ਰ, ਸਾਨੂੰ ਗ੍ਰੇਸ ਦਿੰਨਾ ਪਰਮੇਸ਼ਰ। ਖੁਦਾਵੰਦ, ਸਾਨੂੰ ਚਮਕਾਉਣਾ ਉਸ ਧਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਜੋ ਸੂਰਿਆ ਦੇ ਨਾਈਂ ਦਿਨੋਂ ਦਿਨ ਵਧਦਾ ਜਾਂਦਾ। ਸੋ ਸਭ ਜਣ ਆਪਣੇ ਹੋਠਾਂ ਨੂੰ ਖੋਲ੍ਹਦਿਆਂ ਹੋਇਆਂ, ਪਰਮੇਸ਼ਰ ਦਾ ਧੰਨਵਾਦ ਕਰਦਿਆਂ ਹੋਇਆਂ, ਹੋਲੀ ਸਪਿਰਿਟ ਦਾ ਸਵਾਗਤ ਕਰਦਿਆਂ ਹੋਇਆਂ, ਕਹਿੰਦਿਆਂ ਹੋਇਆਂ, Good morning, Holy Spirit. I welcome you, Lord, in the name of Jesus. ਮੈਂ ਪਿਤਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਪਵਿੱਤਰ ਆਤਮਾ ਤੁਹਾਡਾ ਸਵਾਗਤ ਕਰਦਾ ਵਾਂ। ਖੁਦਾਵੰਦ, ਮੈਂ ਤੁਹਾਨੂੰ ਪੁਕਾਰਦਾ ਵਾਂ ਪਵਿੱਤਰ ਆਤਮਾ। ਖੁਦਾਵੰਦ ਯਹੋਵਾ, ਜਿਸ ਤਰ੍ਹਾਂ ਪਰਮੇਸ਼ਰ ਤੇਰਾ ਆਤਮਾ ਆਦਿ ਤੋਂ ਹੀ ਤੇਰੇ ਸੰਗ ਸੀ ਪਰਮੇਸ਼ਰ, ਖੁਦਾਵੰਦ, ਜਿਸ ਨੇ ਧਰਤੀ ਤੇ ਆਕਾਸ਼ ਨੂੰ ਰਚਿਆ ਪਰਮੇਸ਼ਰ, ਖੁਦਾਵੰਦ ਯਹੋਵਾ ਪਰਮੇਸ਼ਰ, ਉਸੇ ਤਰ੍ਹਾਂ ਅੱਜ ਤੇਰਾ ਆਤਮਾ ਮੇਰੀ ਲਾਈਫ ਨੂੰ ਰੀਬਿਲਡ ਕਰੇ, ਰਿਸਟੋਰ ਕਰੇ ਪਰਮੇਸ਼ਰ। ਮੇਰੇ ਨਾਲ ਜੁੜੀ ਇੱਕ ਇੱਕ ਚੀਜ਼ ਨੂੰ ਪਵਿੱਤਰ ਆਤਮਾ ਛੂ ਲਓ, ਇੱਕ ਇੱਕ ਚੀਜ਼ ਨੂੰ ਪਰਮੇਸ਼ਰ ਬਲੈਸ ਕਰੋ। ਹਰ ਕਰਸ ਨੂੰ ਮੇਰੀ ਲਾਈਫ ਤੋਂ, ਮੇਰੇ ਘਰਾਣੇ ਤੋਂ ਤੋੜ ਦਵੋ ਖੁਦਾਵੰਦ। ਪਵਿੱਤਰ ਆਤਮਾ, ਤੇਰੇ ਅਭਿਸ਼ੇਕ ਦੇ ਕਾਰਨ ਸਾਰੇ ਜੂਲੇ ਤੋੜ ਦੇ ਖੁਦਾਵੰਦ। ਅੱਜ ਤੇਰਾ ਮਸਹ ਪਰਮੇਸ਼ਰ ਮੈਨੂੰ ਭਰੇ, ਤੇਰੇ ਆਤਮਾ ਦੀ ਸਾਮਰਥ ਮੈਨੂੰ ਭਰਪੂਰ ਕਰੇ ਪਰਮੇਸ਼ਰ।
ਖੁਦਾਵੰਦ ਯਹੋਵਾ, ਜਿਸ ਤਰ੍ਹਾਂ ਹੰਨਾ ਨੇ ਤੇਰੀ ਦੁਹਾਈ ਦਿੱਤੀ ਪਰਮੇਸ਼ਰ, ਔਰ ਤੂੰ ਉਹਦੇ ਗਰਭ ਨੂੰ ਫਲਵੰਤ ਕੀਤਾ ਪਰਮੇਸ਼ਰ, ਉਹ ਹਿਰਦਾ ਮੈਨੂੰ ਦੇ ਪ੍ਰਾਰਥਨਾ ਕਰਨ ਦਾ, ਉਹ ਮਨ ਮੈਨੂੰ ਦੇ ਪਰਮੇਸ਼ਰ ਖੁਦਾਵੰਦ, ਉਸੇ ਤਰ੍ਹਾਂ ਮੈਂ ਵੀ ਆਪਣੇ ਆਪ ਨੂੰ ਤੇਰੇ ਅੱਗੇ ਡੋਲ ਦਵਾਂ, ਖਾਲੀ ਕਰ ਦਵਾਂ, ਤਾਂ ਕਿ ਪਰਮੇਸ਼ਰ ਮੇਰੀਆਂ ਪ੍ਰਾਰਥਨਾਵਾਂ ਤੇਰੇ ਪਵਿੱਤਰ ਹਜ਼ੂਰੀ ਵਿੱਚ ਪਹੁੰਚਣ। ਖੁਦਾਵੰਦ ਯਹੋਵਾ, ਅੱਜ ਮੈਂ ਤੇਰੀ ਦੁਹਾਈ ਦਿੰਨਾ ਸਾਮਰਥੀ ਪਰਮੇਸ਼ਰ। ਖੁਦਾਵੰਦ, ਜਿਸ ਤਰ੍ਹਾਂ ਤੂੰ ਐਸਟਰ ਦੇ ਨਾਲ ਪਰਮੇਸ਼ਰ ਰਿਹਾ ਖੁਦਾਵੰਦ, ਉਸਨੇ ਪਰਮੇਸ਼ਰ ਤੇਰੇ ਅੱਗੇ ਪ੍ਰਾਰਥਨਾ ਕੀਤੀ ਖੁਦਾਵੰਦ, ਆਪਣੇ ਆਪ ਨੂੰ ਤੇਰੇ ਅੱਗੇ ਖਾਲੀ ਕਰ ਦਿੱਤਾ, ਸਮਰਪਿਤ ਕਰ ਦਿੱਤਾ ਪਰਮੇਸ਼ਰ। ਮੈਨੂੰ ਇੱਕ ਗ੍ਰੇਸ ਦੇ ਖੁਦਾਵੰਦ, ਮੈਂ ਵੀ ਆਪਣੀ ਪ੍ਰੇਅਰ ਫਾਸਟਿੰਗ ਦੇ ਨਾਲ ਤੇਰੀ ਪ੍ਰੈਜ਼ੈਂਸ ਦੇ ਵਿੱਚ ਆ ਸਕਾਂ ਖੁਦਾਵੰਦ ਯਹੋਵਾ। ਜਿਸ ਤਰ੍ਹਾਂ ਐਸਟਰ ਨੂੰ ਤੂੰ ਫੇਵਰ ਦਿੱਤਾ ਪਰਮੇਸ਼ਰ, ਔਰ ਖੁਦਾਵੰਦ ਉਹ ਬਹੁਤ ਸਾਰੀਆਂ ਰੂਹਾਂ ਨੂੰ ਬਚਾ ਸਕੀ ਪਰਮੇਸ਼ਰ, ਬਹੁਤ ਸਾਰੇ ਲੋਕਾਂ ਨੂੰ ਬਚਾ ਪਾਈ ਪਰਮੇਸ਼ਰ, ਉਸੇ ਤਰ੍ਹਾਂ ਮੈਨੂੰ ਫੇਵਰ ਦੇ, ਮੈਨੂੰ ਗ੍ਰੇਸ ਦੇ ਪਰਮੇਸ਼ਰ, ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਲਈ ਮੇਜ਼ ਸਜਾ ਦੇ ਪਰਮੇਸ਼ਰ। ਖੁਦਾਵੰਦ ਯਹੋਵਾ, ਉਸੇ ਤਰ੍ਹਾਂ ਜਿਸ ਤਰ੍ਹਾਂ ਤੂੰ ਐਸਟਰ ਨੂੰ ਉੱਚਾ ਕੀਤਾ, ਹੰਨਾ ਨੂੰ ਉੱਚਾ ਕੀਤਾ, ਦਾਊਦ ਨੂੰ ਉੱਚਾ ਕੀਤਾ ਪਰਮੇਸ਼ਰ, ਸਾਮਰਥੀ ਖੁਦਾਵੰਦ, ਉਸੇ ਤਰ੍ਹਾਂ ਅੱਜ ਤੂੰ ਮੈਨੂੰ ਉੱਚਾ ਕਰ, ਮੇਰੀਆਂ ਪ੍ਰਾਰਥਨਾਵਾਂ ਦੇ ਉੱਤਰ ਦੇ ਪਰਮੇਸ਼ਰ। ਪ੍ਰਾਰਥਨਾ ਖੁਦਾਵੰਦ ਯਹੋਵਾ ਮੇਰੇ ਲਈ ਹਥਿਆਰ ਬਣ ਜਾਵੇ ਜੋ ਮੈਂ ਆਪਣੇ ਵਿਰੋਧੀਆਂ ਨੂੰ ਨਾਸ਼ ਕਰ ਸਕਾਂ। ਮੈਨੂੰ ਐਸੀ ਪ੍ਰਾਰਥਨਾ ਕਰਨੀ ਸਿਖਾ, ਮੈਨੂੰ ਐਸੇ ਲਫ਼ਜ਼ ਔਰ ਸ਼ਬਦ ਦੇ ਖੁਦਾਵੰਦ, ਮੇਰੇ ਹੋਠਾਂ ਨੂੰ ਛੂ ਲੈ ਖੁਦਾਵੰਦ, ਮੈਨੂੰ ਆਪਣੇ ਦਾਨਾਂ ਵਰਦਾਨਾਂ ਦੇ ਨਾਲ ਭਰ ਦੇ, ਆਪਣੇ ਮਸਹ ਦੇ ਨਾਲ ਭਰ ਦੇ। ਕਹਿੰਦੇ ਹਾਂ ਕਿ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ, ਤੇਰੀ ਹਰ ਇੱਕ ਭਲਾਈ ਨੂੰ ਯਾਦ ਕਰਦਿਆਂ ਹਾਂ, ਤੇਰੀ ਦਇਆ ਨੂੰ ਯਾਦ ਕਰਦਿਆਂ, ਤੇਰੀ ਕਰੁਣਾ ਨੂੰ ਯਾਦ ਕਰਦਿਆਂ, ਤੇਰੇ ਅਨੁਗ੍ਰਹਿ ਨੂੰ ਯਾਦ ਕਰਦਿਆਂ ਹਾਂ, ਤੇਰੀ ਸਾਮਰਥ ਨੂੰ ਪਾਉਣ ਦੇ ਲਈ ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਹਾਂ। ਯਹੋਵਾ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ। Lord, thank you Jesus, thank you Jesus, thank you Jesus, thank you Jesus, thank you Jesus. ਰੇ ਬੇਰੇ ਸ਼ੇਕੇ ਤੇ ਨੇ ਲੇ ਰੇ ਬੋਰੋ ਸ਼ੇਕੇ ਤੇ ਨੇ ਲੇ ਰੇ ਬੇਰੇ ਸ਼ੇਕੇ ਤੇ ਨੇ ਲੇ ਰੇ ਬੇਰੇ ਰੇਕੇ ਤੇ ਨੇ ਲੇ ਰੇ ਬੋਰੋ ਸ਼ੇਕੇ ਤੇ ਨੇ ਲੇ ਰੇ ਬੋਰੋ ਸ਼ੇਕੇ ਤੇ ਨੇ ਲੇ ਰੇ ਬੇਰੇ ਸ਼ੇਕੇ ਤੇ ਨੇ ਲੇ ਰੇ ਬੇਰੇ ਰੱਬਾ ਬਾਬਾ ਬਾ। ਸਭ ਜਨ ਆਪਣੇ ਹੋਠਾਂ ਨੂੰ ਖੋਲ੍ਹਦਿਆਂ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਕਿ ਖੁਦਾਵੰਦ ਤੇਰਾ ਆਤਮਾ ਅੱਜ ਮੈਨੂੰ ਚਲਾਵੇ, ਮੈਨੂੰ ਆਪਣੇ ਦਾਨਾਂ ਤੇ ਵਰਦਾਨਾਂ ਦੇ ਨਾਲ ਭਰ ਦੇ ਪਰਮੇਸ਼ਰ, ਮੇਰੇ ਹੋਠਾਂ ਨੂੰ ਮਸਹ ਕਰ ਦੇ, ਮੇਰੀਆਂ ਮੂੰਹ ਦੀਆਂ ਪ੍ਰਾਰਥਨਾਵਾਂ ਜੀਵਿਤ ਹੋ ਜਾਣ ਪਰਮੇਸ਼ਰ। ਖੁਦਾਵੰਦ, ਜਿਸ ਤਰ੍ਹਾਂ ਤੂੰ ਖੁਦਾਵੰਦ ਕਿਹਾ ਸੀ, ਦਿਨ ਹੋਏ ਤੇ ਦਿਨ ਹੋਇਆ, ਰਾਤ ਹੋਵੇ ਤੇ ਰਾਤ ਹੋਈ ਪਰਮੇਸ਼ਰ ਖੁਦਾਵੰਦ, ਉਹੀ ਸਾਮਰਥ ਮੇਰੇ ਹੋਠਾਂ ਤੇ ਰਿਲੀਜ਼ ਕਰ ਦੇ ਪਰਮੇਸ਼ਰ। ਮੈਨੂੰ ਇੱਕ ਗ੍ਰੇਸ ਦੇ, ਮੇਰੇ ਮੂੰਹ ਦੇ ਸ਼ਬਦ, ਮੇਰੇ ਹੋਠ ਪਵਿੱਤਰ ਹੋ ਜਾਣ, ਜੀਵਿਤ ਹੋ ਜਾਣ ਪਰਮੇਸ਼ਰ। ਮੈਂ ਜੋ ਬੋਲਾਂ ਹੋ ਜਾਵੇ ਖੁਦਾਵੰਦ, ਤੇਰੇ ਯੀਸ਼ੂ ਮਸੀਹ ਦੇ ਨਾਮ ਵਿੱਚ ਖੁਦਾਵੰਦ। ਅੱਜ ਮੇਰੀ ਪ੍ਰਾਰਥਨਾ ਖੁਦਾਵੰਦ, ਅੱਜ ਜਦ ਤੇਰੇ ਲੋਕ ਖੁਦਾਵੰਦ ਆਪਣੇ ਹੋਠਾਂ ਤੋਂ ਅੰਗੀਕਾਰ ਕਰਨ ਪਿਤਾ, ਇਹਨਾਂ ਦੇ ਇੱਕ ਇੱਕ ਅੰਗੀਕਾਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਇਹਨਾਂ ਦੇ ਜੀਵਨਾਂ 'ਚ ਪੂਰਾ ਹੋਵੇ ਖੁਦਾਵੰਦ। ਇੱਕ ਇੱਕ ਇਹਨਾਂ ਦੀ ਪ੍ਰਾਰਥਨਾ ਤੇਰੇ ਹਜ਼ੂਰ ਸੁਣੀ ਜਾਵੇ ਪਰਮੇਸ਼ਰ। ਇਹਨਾਂ ਦੇ ਹੋਠਾਂ ਨੂੰ ਮਸਹ ਕਰ ਦੇ ਪਵਿੱਤਰ ਆਤਮਾ, ਤੇਰੀ ਪ੍ਰੈਜ਼ੈਂਸ ਇਹਨਾਂ ਤੇ ਉਤਰੇ, ਤੇਰਾ ਮਸਹ ਇਹਨਾਂ ਤੇ ਉਤਰੇ, ਤੇਰੇ ਹੋਲੀ ਗੋਸਟ ਦੀ ਫਾਇਰ ਇਹਨਾਂ ਤੇ ਉਤਰੇ, ਤੇਰਾ ਗ੍ਰੇਸ ਇਹਨਾਂ ਤੇ ਆਵੇ।
ਪਵਿੱਤਰ ਆਤਮਾ ਦੀ ਸਾਮਰਥ ਇਹਨਾਂ ਨੂੰ ਟੱਚ ਕਰੇ ਪਰਮੇਸ਼ਰ। ਰਾਈਟ now ਇਹਨਾਂ ਦੀ ਬੁੱਧੀ ਖੁੱਲ ਜਾਵੇ ਪਰਮੇਸ਼ਰ ਖੁਦਾਵੰਦ। ਯਹੋਵਾ, ਅੱਜ ਇਹ ਵਚਨ ਨੂੰ ਸੁਣਦਿਆਂ ਸੁਣਦਿਆਂ ਹੀ ਪਰਮੇਸ਼ਰ ਇਹ ਚੰਗੇ ਹੋ ਜਾਣ ਖੁਦਾਵੰਦ, ਕਿਉਂਕਿ ਤੇਰੇ ਵਚਨ ਦੀ ਸਾਮਰਥ ਇਹਨਾਂ ਨੂੰ ਘੇਰੇ, ਇਹਨਾਂ ਨੂੰ ਬਲੈਸ ਕਰੇ ਪਰਮੇਸ਼ਰ। ਅੱਜ ਤੇਰੇ ਵਚਨ ਨੂੰ ਭੇਜ ਕੇ ਇਹਨਾਂ ਨੂੰ ਚੰਗਿਆਂ ਕਰ ਤੇ ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਬਚਾ ਪਰਮੇਸ਼ਰ। ਅੱਜ ਇਹ ਵਚਨ ਦੇ ਦੁਆਰਾ ਹੀ ਪਰਮੇਸ਼ਰ ਆਜ਼ਾਦ ਕੀਤੇ ਜਾਣ ਪਿਤਾ, ਇਹ ਜੈ ਜੈਕਾਰ ਕਰਨ ਪਿਤਾ, ਧੰਨਵਾਦ ਔਰ ਸ਼ੁਕਰਗੁਜ਼ਾਰੀ ਦੇ ਨਾਲ ਔਰ ਵੱਡੀਆਂ ਗਵਾਹੀਆਂ ਦੇ ਨਾਲ ਇਹ ਖੜੇ ਹੋ ਜਾਣ ਪਰਮੇਸ਼ਰ। ਤੇਰਾ ਆਤਮਾ ਇਹਨਾਂ ਨੂੰ ਚਲਾਵੇ, ਤੇਰੀ ਸਾਮਰਥ ਇਹਨਾਂ ਨੂੰ ਵਧਾਵੇ ਪਰਮੇਸ਼ਰ। ਅੱਜ ਦਾ ਤੇਰਾ ਵਚਨ ਇਹਨਾਂ ਨੂੰ ਅਗਲੇ ਲੈਵਲ ਤੇ ਲੈ ਕੇ ਜਾਵੇ ਪਿਤਾ। ਅੱਜ ਆਪਣੇ ਵਚਨ ਨੂੰ ਪਰਮੇਸ਼ਰ ਭੇਜ ਕੇ ਇਹਨਾਂ ਨੂੰ ਚੰਗਿਆਂ ਕਰ, ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਬਚਾ ਪਿਤਾ। ਔਰ ਮੇਰੀ ਪ੍ਰਾਰਥਨਾ ਖੁਦਾਵੰਦ, ਇੱਕ ਇੱਕ ਤੇਰੇ ਮੂੰਹ ਦਾ ਸ਼ਬਦ ਪਰਮੇਸ਼ਰ, ਤੇਰਾ ਜੀਵਿਤ ਵਚਨ ਪਿਤਾ ਜੋ ਸਾਨੂੰ ਜੀਵਨ ਦਿੰਦਾ, ਇੱਕ ਇੱਕ ਜਨ ਦੇ ਜੀਵਨ ਦੇ ਉੱਤੇ 100 ਗੁਣਾ ਫਲ ਲੈ ਕੇ ਆਵੇ ਪਰਮੇਸ਼ਰ। ਇਹ ਫਲ ਇਹਨਾਂ ਦੀਆਂ ਜ਼ਿੰਦਗੀਆਂ ਦੇ ਉੱਤੇ ਬਣੇ ਰਹਿਣ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ, ਆਮੀਨ। ਯਹੋਵਾ ਲਈ ਇੱਕ ਨਵਾਂ ਗੀਤ ਗਾਓ, ਹੇ ਸਾਰੀ ਸ੍ਰਿਸ਼ਟੀ ਯਹੋਵਾ ਲਈ ਗਾਓ। ਯਹੋਵਾ ਲਈ ਗਾਓ, ਉਹਦੇ ਨਾਮ ਨੂੰ ਮੁਬਾਰਕ ਆਖੋ। ਉਹਦੀ ਮੁਕਤੀ ਦਾ ਦਿਨੋਂ ਦਿਨ ਪ੍ਰਚਾਰ ਕਰੋ, ਕੌਮਾਂ ਦੇ ਵਿੱਚ ਉਹਦੇ ਪ੍ਰਤਾਪ ਦਾ ਅਤੇ ਸਾਰੇ ਲੋਕਾਂ ਵਿੱਚ ਉਹਦੇ ਅਚਰਜ ਕੰਮਾਂ ਦਾ ਵਰਣਨ ਕਰੋ। ਯਹੋਵਾ ਤਾਂ ਮਹਾਨ ਹੈ ਤੇ ਅਤ ਉਸਤਤ ਯੋਗ ਵੀ ਹੈ। ਸਾਰੇ ਦੇਵਤਿਆਂ ਨਾਲੋਂ ਉਹ ਭੈਦਾਇਕ ਹੈ। ਲੋਕਾਂ ਦੇ ਸਾਰੇ ਦੇਵਤੇ ਤਾਂ ਬੁੱਤ ਹੀ ਹਨ, ਪਰ ਯਹੋਵਾ ਨੇ ਆਕਾਸ਼ ਬਣਾਏ। ਉਪਮਾ ਅਤੇ ਮਾਣ ਉਹਦੇ ਹਜ਼ੂਰ ਹਨ, ਸਮਰੱਥਾ ਤੇ ਸੁਹੱਪਣ ਉਹਦੇ ਪਵਿੱਤਰ ਭਵਨ ਵਿੱਚ। ਲੋਕਾਂ ਦਿਓ ਕੁੱਲੋ ਯਹੋਵਾ ਨੂੰ ਮੰਨੋ, ਹਾਂ, ਪ੍ਰਤਾਪ ਅਤੇ ਸਮਰੱਥਾ ਯਹੋਵਾ ਦੀ ਮੰਨੋ, ਪ੍ਰਤਾਪ ਯਹੋਵਾ ਦੇ ਨਾਮ ਦਾ ਮੰਨੋ। ਨਜ਼ਰਾਨਾ ਲੈ ਕੇ ਉਹਦੇ ਦਰਬਾਰ ਵਿੱਚ ਆਓ, ਯਹੋਵਾ ਨੂੰ ਪਵਿੱਤਰ ਵਸਤਰ ਵਿੱਚ ਮੱਥਾ ਟੇਕੋ। ਹੇ ਸਾਰੀ ਸ੍ਰਿਸ਼ਟੀ, ਉਹਦੇ ਸਨਮੁਖ ਥਰ-ਥਰ ਕਰੋ। ਕੌਮਾਂ ਵਿੱਚ ਆਖੋ ਭਈ ਯਹੋਵਾ ਰਾਜ ਕਰਦਾ ਹੈ। ਤਾਂ ਹੀ ਜਗਤ ਕਾਇਮ ਹੈ, ਭਈ ਉਹ ਨਾ ਹਿੱਲੇ। ਉਹ ਲੋਕਾਂ ਦਾ ਇਨਸਾਫ ਨਾਲ ਨਿਆਂ ਕਰੇਗਾ। ਆਕਾਸ਼ ਆਨੰਦ ਹੋਵੇ ਅਤੇ ਧਰਤੀ ਖੁਸ਼ੀ ਮਨਾਵੇ। ਸਮੁੰਦਰ ਤੇ ਉਹਦੀ ਭਰਪੂਰੀ ਗਰਜੇ, ਮੈਦਾਨ ਅਤੇ ਜੋ ਕੁਝ ਉਹਦੇ ਵਿੱਚ ਹੈ ਬਾਗ-ਬਾਗ ਹੋਵੇ। ਫਿਰ ਜੰਗਲ ਦੇ ਸਾਰੇ ਬਿਰਛ ਜੈਕਾਰਾ ਗਜਾਉਣਗੇ ਯਹੋਵਾ ਦੇ ਹਜ਼ੂਰ, ਕਿਉਂ ਜੋ ਉਹ ਆ ਰਿਹਾ ਹੈ, ਉਹ ਧਰਤੀ ਦਾ ਨਿਆਂ ਕਰਨ ਲਈ ਆ ਰਿਹਾ ਹੈ। ਜਗਤ ਦਾ ਧਰਮ ਨਾਲ ਅਤੇ ਲੋਕਾਂ ਦਾ ਆਪਣੀ ਸੱਚਾਈ ਨਾਲ ਨਿਆਂ ਕਰੇਗਾ। ਸਭ ਬੋਲੋ ਆਮੀਨ, ਆਮੀਨ। Thank you Jesus. ਸਾਮਰਥੀ ਪਰਮੇਸ਼ਵਰ, ਤੇਰੇ ਜੀਵਿਤ ਵਚਨ ਦੇ ਲਈ ਤੇਰਾ ਧੰਨਵਾਦ ਕਰਦੇ ਖੁਦਾਵੰਦ। ਸੱਚਮੁੱਚ ਖੁਦਾਵੰਦ, ਤੇਰਾ ਵਚਨ ਜੋ ਸਾਨੂੰ ਜੀਵਨ ਦਿੰਦਾ, ਸਾਡੇ ਮਾਰਗਾਂ ਨੂੰ ਖੋਲ੍ਹਦਾ ਪਰਮੇਸ਼ਰ, ਸਾਨੂੰ ਅੰਧਕਾਰ ਅੰਧੇਰੇ ਵਿੱਚੋਂ ਕੱਢ ਕੇ ਪਰਮੇਸ਼ਰ ਚਾਨਣ ਵਿੱਚ ਲੈ ਆਉਂਦਾ ਪਰਮੇਸ਼ਰ, ਸਾਨੂੰ ਹਰ ਇੱਕ ਬੁਰਾਈ ਤੋਂ ਅਲੱਗ ਕਰਦਾ ਪਰਮੇਸ਼ਰ, ਸਾਨੂੰ ਜੀਵਨ ਜੀਣਾ ਸਿਖਾਉਂਦਾ ਪਰਮੇਸ਼ਰ ਖੁਦਾਵੰਦ। ਤੇਰੇ ਇਸ ਜੀਵਿਤ ਵਚਨ ਦੇ ਲਈ ਤੇਰਾ ਧੰਨਵਾਦ ਕਰਦੇ ਪਿਤਾ। ਇਸ ਨਵੀਂ ਸੁਬਹ, ਨਵੀਂ ਸਵੇਰ ਵਿੱਚ ਪਰਮੇਸ਼ਰ, ਇੱਕ ਨਵੇਂ ਗੀਤ ਦੇ ਨਾਲ, ਧੰਨਵਾਦ ਦੇ ਨਾਲ, ਸ਼ੁਕਰਗੁਜ਼ਾਰੀ ਦੇ ਨਾਲ ਪਿਤਾ, ਤੈਨੂੰ ਮੁਬਾਰਕ ਆਖਦਿਆਂ ਪਰਮੇਸ਼ਰ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਏ ਖੁਦਾਵੰਦ। ਯਹੋਵਾ ਤੇਰਾ ਧੰਨਵਾਦ ਹੋ, ਪ੍ਰਭੂ ਯਿਸੂ ਮਸੀਹ ਤੇਰਾ ਧੰਨਵਾਦ ਹੋ, ਪਵਿੱਤਰ ਆਤਮਾ ਤੇਰਾ ਧੰਨਵਾਦ ਹੋ।
Thank you, Jesus, thank you, Jesus, thank you, Jesus, thank you, Jesus. Rakatha rabara yakatana la rabara shikote nele reboro shekete nele rebere. Reboro shekete nele reboro shekete nele rebere shekete nele rebere shekete nele rebere. ਸੋ ਕਹੋ ਕਿ ਪਰਮੇਸ਼ਰ, ਜਿਸ ਤਰ੍ਹਾਂ ਤੂੰ ਐਸਟਰ ਨੂੰ ਇੱਕ ਗ੍ਰੇਸ ਦਿੱਤਾ ਸੀ ਪਰਮੇਸ਼ਰ, ਕਿ ਇਹ ਤੇਰੇ ਸੁਸਮਾਚਾਰ ਨੂੰ ਸੁਣਾਵੇ ਪਰਮੇਸ਼ਰ, ਤੇਰੀਆਂ ਰੂਹਾਂ ਨੂੰ ਬਚਾਵੇ ਖੁਦਾਵੰਦ, ਉਹ ਗ੍ਰੇਸ ਮੈਨੂੰ ਦੇ ਪਰਮੇਸ਼ਰ, ਤਾਂ ਕਿ ਮੈਂ ਵੀ ਖੁਦਾਵੰਦ ਤੇਰੇ ਪ੍ਰਚਾਰ ਨੂੰ ਕਰ ਸਕਾਂ, ਦਿਨੋਂ ਦਿਨ ਤੇਰੀ ਮੁਕਤੀ ਦੇ ਪ੍ਰਚਾਰ ਨੂੰ, ਤੇਰੇ ਉਧਾਰ ਨੂੰ ਮੈਂ ਤੇਰੇ ਲੋਕਾਂ ਤੱਕ ਲਿਜਾ ਸਕਾਂ ਪਿਤਾ, ਔਰ ਬਹੁਤ ਸਾਰੀਆਂ ਰੂਹਾਂ ਨੂੰ ਮੈਂ ਬਚਾ ਸਕਾਂ ਪਰਮੇਸ਼ਰ। ਸੋ ਕਹੋ ਕਿ ਪਰਮੇਸ਼ਰ, ਅੱਜ ਤੇਰਾ ਮਸਹ ਮੈਨੂੰ ਟੱਚ ਕਰੇ, ਤੇਰੇ ਹੋਲੀ ਗੋਸਟ ਦੀ ਫਾਇਰ ਮੇਰੇ ਜੀਵਨ ਦੇ ਉੱਤੇ ਕਾਰਜ ਕਰੇ, ਮੇਰੇ ਘਰਾਣੇ ਨੂੰ ਟੱਚ ਕਰ ਪਰਮੇਸ਼ਰ। ਅੱਜ ਤੇਰੀ ਜੀਵਨ ਦਇਆ ਪਰਮੇਸ਼ਰ ਮੇਰੇ ਘਰਾਣੇ ਤੇ ਆਵੇ ਪਰਮੇਸ਼ਰ ਖੁਦਾਵੰਦ। ਯਹੋਵਾ, ਤੇਰੀ ਕਿਰਪਾ ਭਰੀ ਨਿਗਾਹ ਅੱਜ ਮੇਰੇ ਉੱਤੇ ਆਵੇ, ਮੇਰੇ ਘਰਾਣੇ ਤੇ ਆਵੇ ਪਰਮੇਸ਼ਰ। ਅੱਜ ਮੈਨੂੰ ਛੂ ਲੈ ਖੁਦਾਵੰਦ ਆਪਣੇ ਜੀਵਿਤ, ਆਪਣੇ ਜ਼ੋਰਾਵਰ ਹੱਥਾਂ ਦੇ ਨਾਲ ਪਿਤਾ। ਅੱਜ ਮੈਨੂੰ ਸ਼ੁੱਧ ਤੇ ਮੈਨੂੰ ਸਾਫ਼ ਕਰ, ਮੇਰੇ ਪਾਪਾਂ ਤੋਂ ਮੈਨੂੰ ਆਜ਼ਾਦ ਕਰ ਪਰਮੇਸ਼ਰ, ਤੇਰੇ ਯੋਗ, ਤੇਰੇ ਲਾਇਕ ਮੈਨੂੰ ਬਣਾ ਖੁਦਾਵੰਦ। ਰੱਬਾਰਾ ਸ਼ਾਕਾ ਨਾ ਲਾ ਰਬਾਰਾ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਸੋ ਕਹਿੰਦੇ ਹੋ ਕਿ ਸਾਮਰਥੀ ਪਰਮੇਸ਼ਰ, ਮੇਰੇ ਜੀਵਿਤ ਪਰਮੇਸ਼ਰ, ਅੱਗ ਨਾਲ ਭਰੇ ਪਰਮੇਸ਼ਰ, ਯਹੋਵਾ ਪਰਮੇਸ਼ਰ, ਆਪਣੇ ਲੋਕਾਂ ਦਾ ਬਦਲਾ ਲੈਣ ਵਾਲੇ ਖੁਦਾਵੰਦ, ਅੱਜ ਮੈਂ ਆਪਣਾ ਸਭ ਕੁਝ ਤੇਰੇ ਹੱਥਾਂ 'ਚ ਸਮਰਪਿਤ ਕਰਦਾ, ਮੈਂ ਤੈਨੂੰ ਸੌਂਪਦਾ, ਤੇਰੀ ਫਾਇਰ ਪਰਮੇਸ਼ਰ ਅੱਜ ਮੈਨੂੰ ਭਰਪੂਰ ਕਰੇ ਪਰਮੇਸ਼ਰ। ਅੱਜ ਤੇਰੇ ਅਭਿਸ਼ੇਕ ਦੇ ਕਾਰਨ ਸਾਰੇ ਜੂਲੇ ਮੇਰੀ ਲਾਈਫ 'ਚੋਂ ਟੁੱਟ ਜਾਣ ਖੁਦਾਵੰਦ। ਯਹੋਵਾ, ਤੇਰੇ ਪਵਿੱਤਰ ਆਤਮਾ ਦੀ ਸਾਮਰਥ ਮੇਰੇ ਤੇ ਉਤਰੇ ਖੁਦਾਵੰਦ। ਹਰ ਇੱਕ ਉਹ ਆਤਮਾ, ਕਹੋ ਕਿ ਪਰਮੇਸ਼ਰ, ਹਰ ਇੱਕ ਉਹ ਆਤਮਾ ਖੁਦਾਵੰਦ ਜੋ ਮੈਨੂੰ ਤੇਰੀ ਮੁਕਤੀ ਦੇ ਪ੍ਰਚਾਰ ਨੂੰ ਕਰਨ ਤੋਂ ਰੋਕਦਾ ਪਰਮੇਸ਼ਰ, ਤੇਰੀਆਂ ਰੂਹਾਂ ਨੂੰ ਬਚਾਉਣ ਤੋਂ ਰੋਕਦਾ ਪਰਮੇਸ਼ਰ, ਖੁਦਾਵੰਦ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਪਰਮੇਸ਼ਰ ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, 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 ਜੋ ਲੋਕਾਂ ਵਿੱਚ ਜਾ ਕੇ ਪਰਮੇਸ਼ਰ ਮੈਨੂੰ ਤੇਰੀ ਸੱਚਾਈ ਦਾ ਪ੍ਰਚਾਰ ਕਰਨ ਤੋਂ ਦੁਸ਼ਟ ਆਤਮਾਵਾਂ ਰੋਕਦੀਆਂ। ਹਰ ਉਹ ਡਰ ਦਾ ਆਤਮਾ ਪਰਮੇਸ਼ਰ, ਹਰ ਇੱਕ ਉਹ ਸੰਗ ਸ਼ਰਮ ਦਾ ਆਤਮਾ ਪਰਮੇਸ਼ਰ, ਉਸ ਉੱਤੇ ਮੈਂ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦਾ। ਹਰ ਇੱਕ ਡਰ ਦੀ ਆਤਮਾ ਨੂੰ ਮੈਂ ਕਮਾਂਡ ਕਰਦਾ, ਮੇਰੀ ਜ਼ਿੰਦਗੀ ਚੋਂ out, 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 out in the name of Jesus. ਔਰ ਪਿਤਾ ਯਹੋਵਾ, ਮੈਂ ਦਿਲ ਤੋਂ ਪਰਮੇਸ਼ਰ ਖੁਦਾਵੰਦ ਤੇਰੇ ਕੋਲੋਂ ਗ੍ਰੇਸ ਨੂੰ ਮੰਗਦਾ ਪਰਮੇਸ਼ਰ, ਔਰ ਅੱਜ ਤੋਂ ਬਾਅਦ ਖੁਦਾਵੰਦ ਮੈਂ ਤੇਰੇ ਸੁਸਮਾਚਾਰ ਨੂੰ ਸੁਣਾਵਾਂਗਾ। ਮੈਂ ਤੇਰੇ ਉਧਾਰ ਨੂੰ ਪਰਮੇਸ਼ਰ ਖੁਦਾਵੰਦ, ਤੇਰੇ ਸੁਸਮਾਚਾਰ ਨੂੰ ਤੇਰੇ ਲੋਕਾਂ ਵਿੱਚ ਤੇਰੇ ਮੁਕਤੀ ਦੇ ਪ੍ਰਚਾਰ ਨੂੰ ਲੈ ਕੇ ਜਾਵਾਂਗਾ ਪਰਮੇਸ਼ਰ। ਸੋ ਕਹਿੰਦਾ ਕਿ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ, ਯਹੋਵਾ ਮੇਰੇ ਮੁਕਤੀ ਦੀ ਚੱਟਾਨ ਖੁਦਾਵੰਦ, ਯਹੋਵਾ ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦਾ ਕਿ ਮੇਰੇ ਬੱਚਿਆਂ ਤੇ ਤੇਰਾ ਆਤਮਾ ਉਤਰੇ, ਹਰ ਡਿਸਗ੍ਰੇਸ ਮੇਰੇ ਬੱਚਿਆਂ ਨੂੰ ਛੱਡ ਕੇ ਜਾਵੇ, ਹਰ ਮੂਰਖਤਾਈ, ਰੋਂਗ ਡਿਸੀਜਨ ਦੀ ਗੰਦੀ ਆਤਮਾ, ਬੈਡ ਪਰਮੇਸ਼ਰ ਲੋਕਾਂ ਦੀ ਸੰਗਤੀ ਪਰਮੇਸ਼ਰ ਮੇਰੇ ਬੱਚਿਆਂ ਚੋਂ, ਮੇਰੇ ਹਸਬੰਡ, ਮੇਰੀ ਵਾਈਫ ਚੋਂ, ਮੇਰੇ ਘਰਾਣੇ ਚੋਂ ਆਊਟ ਹੋਵੇ। Devil, I command you out, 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 out. ਕਹੋ ਕਿ ਪਰਮੇਸ਼ਰ, ਹਰ ਇੱਕ ਉਹ ਦੁਸ਼ਟ ਆਤਮਾ ਜੋ ਗਲਤ ਲੋਕਾਂ ਦੇ ਰੂਪ ਵਿੱਚ ਮੇਰੇ ਬੱਚਿਆਂ ਤੇ ਅਟੈਕ ਕਰ ਰਹੀ ਹੈ, ਮੇਰੇ ਘਰਾਣੇ 'ਚ ਅਟੈਕ ਕਰ ਰਹੀ ਪਰਮੇਸ਼ਰ, ਉਹਨਾਂ ਲੋਕਾਂ ਨੂੰ ਮੈਂ ਡਿਸਕਨੈਕਟ ਕਰਦਾ ਪਰਮੇਸ਼ਰ। ਉਹਨਾਂ ਸਾਰੀਆਂ ਸ਼ੈਤਾਨੀ ਤਾਕਤਾਂ ਨੂੰ ਮੈਂ, ਡੈਵਲ ਦੇ ਸਾਰੇ ਪਰਸਨ ਨੂੰ, ਉਹਦੀਆਂ ਸਾਰੀਆਂ ਸਪਿਰਿਟ ਨੂੰ ਮੈਂ ਡਾਂਟਦਾ, ਕਮਾਂਡ ਕਰਦਾ ਕਿ ਮੇਰੇ ਘਰਾਣੇ ਚੋਂ, ਮੇਰੇ ਬੱਚਿਆਂ ਚੋਂ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ in the name of Jesus. ਪਰਮੇਸ਼ਰ ਨੂੰ ਕਹੋ ਕਿ ਖੁਦਾਵੰਦ, ਹਰ ਇੱਕ ਆਤਮਾ ਜੋ ਮੇਰੀ ਜੌਬ ਤੇ ਅਟੈਕ ਕਰਦਾ ਪਰਮੇਸ਼ਰ, ਵਿਰੋਧਤਾ ਦਾ ਆਤਮਾ ਪਰਮੇਸ਼ਰ, ਜੋ ਖੁਦਾਵੰਦ ਮੇਰੀ ਜੌਬ ਤੇ ਪਰਮੇਸ਼ਰ ਮੇਰੇ ਲਈ ਵਿਰੋਧਤਾ ਨੂੰ ਲੈ ਕੇ ਬੈਠਾ ਪਰਮੇਸ਼ਰ, ਮੇਰੀ ਜੌਬ ਦੇ ਉੱਤੇ ਬਾਰ-ਬਾਰ ਅਟੈਕ ਕਰ ਰਿਹਾ ਪਰਮੇਸ਼ਰ, ਮੈਨੂੰ ਫਲਵੰਤ ਹੋਣ ਤੋਂ ਰੋਕ ਰਿਹਾ ਪਰਮੇਸ਼ਰ, ਹਰ ਇੱਕ ਉਹ ਦੁਸ਼ਟ ਆਤਮਾ ਨੂੰ ਕਹੋ ਕਿ ਖੁਦਾਵੰਦ ਯਿਸੂ ਮਸੀਹ ਦੇ ਨਾਮ 'ਚ ਮੈਂ ਤੈਨੂੰ ਕਮਾਂਡ ਕਰਦਾ, ਮੇਰੀ ਜੌਬ 'ਚੋਂ out, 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 out. Catch fire, catch fire, catch fire, catch fire. ਕਹੋ ਕਿ devil, catch fire, catch fire, catch fire, catch fire, catch fire. ਕਹੋ ਕਿ ਪਰਮੇਸ਼ਰ ਨੇ ਮੈਨੂੰ ਪੂਛ ਨਹੀਂ ਬਲਕਿ ਸਿਰ ਠਹਿਰਾਇਆ ਵਾ, ਮੈਨੂੰ ਉੱਚਾ ਹੋਣ ਦੇ ਲਈ ਠਹਿਰਾਇਆ, ਮੈਨੂੰ ਫਲਦਾਰ ਹੋਣ ਦੇ ਲਈ ਬਣਾਇਆ ਵਾ। ਸੋ ਕਹੋ ਕਿ ਮੈਂ ਆਪਣੀ ਜੌਬ ਦੇ ਉੱਤੇ ਫਲਦਾਰ ਆ, ਮੇਰਾ ਫਾਈਨੈਂਸ ਫਲਦਾਰ ਆ, ਬੈਸਟ ਜੌਬ ਮੇਰੀ ਲਾਈਫ ਦਾ ਹਿੱਸਾ ਵਾ, ਹਰ ਵਿਰੋਧਤਾ ਮੈਨੂੰ ਛੱਡ ਕੇ ਜਾ ਚੁੱਕੀ ਆ। ਕਹੋ ਕਿ ਪਰਮੇਸ਼ਰ, ਜਿੰਨੇ ਲੋਕ ਮੇਰੀ ਵਿਰੋਧਤਾ ਵਿੱਚ ਖੜੇ ਆ, ਤੇਰਾ ਆਤਮਾ ਉਹਨਾਂ ਦੀ ਬੁੱਧੀ ਨੂੰ ਟੱਚ ਕਰੇ ਪਰਮੇਸ਼ਰ, ਤੇਰਾ ਆਤਮਾ ਉਹਨਾਂ ਦੀ ਬੁੱਧੀ ਨੂੰ ਟੱਚ ਕਰੇ ਰਾਈਟ now ਪਰਮੇਸ਼ਰ। ਉਹਨਾਂ ਅੰਦਰੋਂ ਪੱਥਰ ਦਾ ਦਿਲ ਕੱਢ ਕੇ ਮਾਂਸ ਦਾ ਦਿਲ ਤੇਰਾ ਆਤਮਾ ਪਾਵੇ ਪਰਮੇਸ਼ਰ। ਹਰ ਇੱਕ ਵਿਰੋਧਤਾ ਦੀ ਆਤਮਾ ਨੂੰ ਕਮਾਂਡ ਕਰੋ, ਡਾਂਟੋ, ਆਪਣੇ ਘਰਾਂ ਪਰਿਵਾਰਾਂ ਚੋਂ, ਆਪਣੀਆਂ ਜ਼ਿੰਦਗੀਆਂ ਚੋਂ ਆਊਟ ਕਰੋ, ਆਊਟ ਕਰੋ, ਆਊਟ ਕਰੋ ਯਿਸੂ ਮਸੀਹ ਦੇ ਨਾਮ ਦੇ ਵਿੱਚ। ਰੱਬਾਰਾ ਯਾਖਾ ਥਾਨਾ ਲਾਰਾ ਬਾਰਾ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਸੋ ਕਹੋ ਕਿ ਹੇ ਪਰਮੇਸ਼ਰ ਖੁਦਾਵੰਦ, ਹਰ ਇੱਕ ਉਹ ਪਾਪ ਦੀ ਆਤਮਾ ਜੋ ਮੇਰੀ ਲਾਈਫ ਦੇ ਉੱਤੇ ਕੰਮ ਕਰਦੀ ਪਰਮੇਸ਼ਰ, ਮੇਰੇ ਬੱਚਿਆਂ ਵਿੱਚ ਕੰਮ ਕਰਦੀ, ਜੋ ਮੇਰੇ ਲਈ ਇੱਕ ਡਿੱਗਣ ਦਾ ਕਾਰਨ ਬਣਦੀ ਆ ਪਰਮੇਸ਼ਰ, ਖੁਦਾਵੰਦ ਮੇਰੀ ਸਪਿਰਚੁਅਲ ਲਾਈਫ ਨੂੰ ਪਰਮੇਸ਼ਰ ਫੇਲ ਕਰਨਾ ਚਾਹੁੰਦੀ, ਮੇਰੀ ਅਨੋਇੰਟਿੰਗ ਨੂੰ ਲੀਕੇਜ ਕਰ ਰਹੀ ਆ ਖੁਦਾਵੰਦ, ਹਰ ਇੱਕ ਉਹ ਪਾਪ ਦੀ ਆਤਮਾ ਦੇ ਉੱਤੇ, ਚਾਹੇ ਉਹ ਵਿਭਚਾਰ ਆ, ਚਾਹੇ ਉਹ ਨਸ਼ਾ ਵਾ, ਚਾਹੇ ਉਹ ਚੋਰੀ ਆ, ਚਾਹੇ ਉਹ ਚੁਗਲੀ ਆ, ਕਿਸੇ ਦੀ ਬੁਰਾਈ ਆ, ਕੁੜੱਤਣ ਆ, ਨਫ਼ਰਤ ਆ, ਕ੍ਰੋਧ ਆ, ਕਹੋ ਕਿ ਹਰ ਇੱਕ ਉਹ ਪਾਪ ਦੀ ਆਤਮਾ ਨੂੰ ਮੈਂ ਆਪਣੇ ਬੱਚਿਆਂ ਚੋਂ, ਆਪਣੇ ਘਰਾਣੇ ਚੋਂ, ਆਪਣੀ ਲਾਈਫ ਚੋਂ ਆਊਟ ਕਰਦਾ ਯਿਸੂ ਮਸੀਹ ਦੇ ਨਾਮ 'ਚ। ਪਾਪ ਦੀ ਗੰਦੀ ਆਤਮਾ ਯਿਸੂ ਮਸੀਹ ਦੇ ਨਾਮ ਦੇ ਵਿੱਚ out, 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 out in the name of Jesus. Devil, catch fire, devil, catch fire in the mighty name of Jesus. ਰਾਖਾ ਥਾਨਾ ਲਾਰਾ ਬਾਰਾ ਸ਼ੇਕੇ ਤੇ ਨੇਲੇ ਰੇ ਬੇਰੇ। ਔਰ ਕਰੋ ਪ੍ਰਾਰਥਨਾ ਕਿ ਪਰਮੇਸ਼ਰ, ਹਰ ਇੱਕ ਉਹ ਦੁਸ਼ਟ ਆਤਮਾ ਜੋ ਮੈਨੂੰ ਪ੍ਰਾਰਥਨਾ ਕਰਨ ਤੋਂ ਰੋਕਦਾ ਲਾਰਡ, ਮੈਨੂੰ ਫਾਸਟਿੰਗ ਕਰਨ ਤੋਂ ਰੋਕਦਾ ਪਰਮੇਸ਼ਰ, ਬਾਈਬਲ ਰੀਡਿੰਗ ਵਿੱਚ ਜਾਣ ਤੋਂ ਰੋਕਦਾ, ਜੋ ਮੈਨੂੰ ਸਪਿਰਿਟ ਵਿੱਚ ਜਾਣ ਤੋਂ ਰੋਕਦਾ ਲਾਰਡ, ਹਰ ਇੱਕ ਦੁਸ਼ਟ ਆਤਮਾ ਦੇ ਉੱਤੇ ਪਰਮੇਸ਼ਰ, ਮੈਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਕਮਾਂਡ ਕਰਦੀ, ਇੱਕ ਇੱਕ ਜਨ ਜੋ ਤੇਰੇ ਅੱਗੇ ਇਸ ਪ੍ਰਾਰਥਨਾ ਨੂੰ ਕਰ ਰਿਹਾ ਪਰਮੇਸ਼ਰ, ਇਹਨਾਂ ਦੀਆਂ ਸਪਿਰਚੁਅਲ ਲਾਈਫ ਚੋਂ ਆਊਟ ਹੋਣ। ਜਿੰਨੀਆਂ ਦੁਸ਼ਟ ਆਤਮਾ ਇਹਨਾਂ ਦੀਆਂ ਸਪਿਰਚੁਅਲ ਲਾਈਫ ਤੇ, ਇਹਨਾਂ ਦੀ ਪ੍ਰੇਅਰ ਲਾਈਫ ਤੇ, ਇਹਨਾਂ ਦੇ ਸਮੇਂ ਤੇ ਅਟੈਕ ਕਰਦੀਆਂ, ਇਹਨਾਂ ਦੀ ਫਾਸਟਿੰਗ ਨੂੰ ਰੱਖਣ ਤੇ ਅਟੈਕ ਕਰਦੀਆਂ ਪਰਮੇਸ਼ਰ, ਇਹਨਾਂ ਦੀ ਬਾਈਬਲ ਰੀਡਿੰਗ ਨੂੰ ਰੋਕਦੀਆਂ, ਉਹਨਾਂ ਸਭ ਅਟੈਕ ਦੇ ਉੱਤੇ ਪਵਿੱਤਰ ਆਤਮਾ ਦੀ ਮੈਂ ਅੱਗ ਨੂੰ ਰਿਲੀਜ਼ ਕਰਦੀ ਹਾਂ। Holy Ghost fire, Holy Ghost fire, Holy Ghost fire, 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 fire in the mighty name of Jesus. Devil catch fire, devil catch fire, devil catch fire, devil catch fire in the mighty name of Jesus. ਰੱਬਾ ਸ਼ਾਖਾ ਥਾਨਾ ਲਾਰਾ ਬਾਰਾ ਸ਼ੇਕੇ ਤੇ ਨੀਲੇ ਬੇਰੇ। ਪਿਤਾ, ਜਿੰਨੇ ਅੱਜ ਦੇ ਰੋਗੀ ਪਿਤਾ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਤੇਰਾ ਆਤਮਾ ਉਹਨਾਂ ਨੂੰ ਟੱਚ ਕਰੇ, ਉਹਨਾਂ ਨੂੰ ਹੀਲਡ ਕਰੇ ਪਰਮੇਸ਼ਰ। ਸਾਰੇ ਰੋਗ ਉਹਨਾਂ ਦੇ ਚੰਗੇ ਹੋ ਜਾਣ, ਪੇਨਸ ਉਹਨਾਂ ਨੂੰ ਛੱਡ ਕੇ ਜਾਣ ਪਰਮੇਸ਼ਰ, ਬੈਕ ਪੇਨ ਤੋਂ ਚੰਗੇ ਹੋ ਜਾਣ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਂਤੜੀਆਂ ਦੇ ਰੋਗ ਉਹਨਾਂ ਨੂੰ ਛੱਡ ਕੇ ਜਾਣ, ਉਹਨਾਂ ਦੀਆਂ ਵੇਨਸ ਖੁੱਲ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਖੁਦਾਵੰਦ, ਖੁਦਾਵੰਦ ਯਹੋਵਾ, ਤੇਰੇ ਆਤਮਾ ਦੀ ਸਾਮਰਥ ਹਰ ਪੇਨ ਨੂੰ ਉਹਨਾਂ ਦੀ ਬਾਡੀ ਚੋਂ ਆਊਟ ਕਰੇ, ਕੈਂਸਲ ਕਰੇ ਪਰਮੇਸ਼ਰ, ਨਾਸ਼ ਕਰੇ। ਔਰ ਰਾਈਟ now ਯਿਸੂ ਮਸੀਹ ਦੇ ਕੋੜੇ ਖਾਣ ਦੇ ਨਾਲ ਇੱਕ ਇੱਕ ਜਨ ਚੰਗਾ ਹੋ ਜਾਵੇ। ਆਪਣੀ ਚੰਗਿਆਈ ਨੂੰ ਗ੍ਰਹਿਣ ਕਰੋ, ਕਹੋ ਕਿ ਪਰਮੇਸ਼ਰ, ਮੈਂ ਤੇਰੇ ਕੋੜੇ ਖਾਣ ਨਾਲ ਚੰਗਾ ਹੋ ਚੁੱਕਿਆ। ਪਰਮੇਸ਼ਰ, ਮੈਂ ਤੇਰੇ ਕੋੜੇ ਖਾਣ ਨਾਲ ਚੰਗਾ ਹੋ ਚੁੱਕਿਆ। ਸਾਮਰਥੀ ਪਰਮੇਸ਼ਰ, ਰੱਬਾ ਰਾ ਯਾਕਾ ਥਾਨਾ ਲਾਰਾ ਬਾਰਾ। ਇਹਨਾਂ ਦੇ ਡਾਕੂਮੈਂਟਸ ਤੇ ਪਰਮੇਸ਼ਰ ਫੇਵਰ ਉਤਰੇ, ਇਹਨਾਂ ਦੀਆਂ ਫਾਈਲਸ ਤੇ ਫੇਵਰ ਉਤਰੇ, ਇਹਨਾਂ ਦੀਆਂ ਸਪਿਰਚੁਅਲ ਲਾਈਫ ਤੇ ਫੇਵਰ, ਗ੍ਰੇਸ, ਅਨੁਗ੍ਰਹਿ ਕਾਰਿਆ ਕਰੇ ਪਰਮੇਸ਼ਰ। ਇਹਨਾਂ ਦੇ ਖੁਦਾਵੰਦ ਫਾਈਨੈਂਸ ਦੇ ਉੱਤੇ ਤੇਰਾ ਅਭਿਸ਼ੇਕ, ਤੇਰੀ ਸਾਮਰਥ ਕਾਰਿਆ ਕਰੇ ਯਹੋਵਾ ਪਰਮੇਸ਼ਰ। ਇਹਨਾਂ ਦੇ ਜੌਬ, ਇਹਨਾਂ ਨੂੰ ਬਲੈਸ ਕਰ ਪਰਮੇਸ਼ਰ, ਬੰਦ ਰਸਤਿਆਂ ਨੂੰ ਖੋਲ ਖੁਦਾਵੰਦ। ਔਰ ਖੁਦਾਵੰਦ, ਇਹਨਾਂ ਦੇ ਘਰਾਂ ਪਰਿਵਾਰਾਂ 'ਚ ਮੈਂ ਡਿਕਲੇਅਰ ਕਰਦੀ ਹਾਂ ਸ਼ਾਂਤੀ, ਪੀਸ ਨੂੰ ਪਰਮੇਸ਼ਰ, ਕਿਉਂਕਿ ਤੇਰੀ ਹਜ਼ੂਰੀ ਵਿੱਚ ਹੀ ਆਨੰਦ ਦੀ ਭਰਪੂਰੀ ਆ ਪਰਮੇਸ਼ਰ। ਇਹ ਤੇਰੀ ਪ੍ਰੈਜ਼ੈਂਸ ਦੇ ਵਿੱਚ ਜਿੱਦਾਂ ਰੋਜ਼ ਖੁਦਾਵੰਦ ਤੇਰੀ ਪ੍ਰੈਜ਼ੈਂਸ ਦੇ ਵਿੱਚ ਆ ਰਹੇ, ਆਪਣੇ ਸਮੇਂ ਨੂੰ ਬਿਤਾ ਰਹੇ ਪਰਮੇਸ਼ਰ, ਤੇਰਾ ਆਨੰਦ ਇਹਨਾਂ ਦੀਆਂ ਲਾਈਫਾਂ ਤੇ ਵਾਧਾ ਤੇ ਵਾਧਾ ਚਲਿਆ ਜਾਵੇ। ਤੇਰਾ ਆਨੰਦ ਇਹਨਾਂ ਨੂੰ ਘੇਰ ਲਵੇ ਪਰਮੇਸ਼ਰ, ਤੇਰੀ ਪ੍ਰੈਜ਼ੈਂਸ ਇਹਨਾਂ ਦੀਆਂ ਜੀਵਨਾਂ ਉੱਤੇ ਕਾਰਿਆ ਕਰੇ ਪਰਮੇਸ਼ਰ। ਖੁਦਾਵੰਦ, ਮੇਰੀ ਪ੍ਰਾਰਥਨਾ, ਇੱਕ ਇੱਕ ਜਨ ਜਦ ਤੇਰੀ ਪ੍ਰੈਜ਼ੈਂਸ ਚੋਂ ਬਾਹਰ ਜਾਵੇ, ਤੇਰਾ ਮਸਹ ਇਹਨਾਂ ਨੂੰ ਇਸੇ ਤਰ੍ਹਾਂ ਘੇਰੀ ਰੱਖੇ। ਤੇਰੀ ਜ਼ਿੰਦਾ ਪ੍ਰੈਜ਼ੈਂਸ ਇਹਨਾਂ ਦੇ ਅੰਗ ਸੰਗ ਹੋਵੇ, ਤੇਰੇ ਸਵਰਗੀ ਦੂਤ ਇਹਨਾਂ ਦੇ ਅੰਗ ਸੰਗ ਹੋਣ ਪਿਤਾ ਯਹੋਵਾ। ਹਰ ਬੈਡ ਨਿਊਜ਼ ਨੂੰ, ਹਰ ਐਕਸੀਡੈਂਟਲੀ ਸਪਿਰਿਟ ਨੂੰ, ਡੈਥ ਦੀ ਗੰਦੀ ਆਤਮਾ ਨੂੰ ਇਹਨਾਂ ਦੀਆਂ ਲਾਈਫਾਂ ਚੋਂ ਪਰਮੇਸ਼ਰ ਕੈਂਸਲ ਕਰਦੀ ਹਾਂ ਪਰਮੇਸ਼ਰ। ਔਰ ਖੁਦਾਵੰਦ, ਤੇਰੇ ਗ੍ਰੇਸ ਨੂੰ, ਤੇਰੇ ਅਨੁਗ੍ਰਹਿ ਨੂੰ, ਤੇਰੇ ਫੇਵਰ ਨੂੰ ਅੱਜ ਇਹਨਾਂ ਦੀ ਲਾਈਫ ਤੇ ਮੈਂ ਡਿਕਲੇਅਰ ਕਰਦੀ ਪਰਮੇਸ਼ਰ। ਔਰ ਖੁਦਾਵੰਦ ਪਵਿੱਤਰ ਆਤਮਾ, ਸਾਮਰਥੀ ਪਰਮੇਸ਼ਰ, ਤੇਰੇ ਸਵਰਗੀ ਦੂਤ ਇਹਨਾਂ ਦੇ ਅੰਗ ਸੰਗ ਹੋਣ। ਤੁਹਾਡੇ ਲਹੂ ਚ ਇੱਕ ਇੱਕ ਜਨ ਨੂੰ, ਇਹਨਾਂ ਦੇ ਪਰਿਵਾਰਾਂ ਨੂੰ, ਇਹਨਾਂ ਦੀਆਂ ਗੱਡੀਆਂ, ਵਾਹੀਕਲਸ ਨੂੰ, ਜਿੱਥੇ ਵੀ ਰਹਿਣ, ਤੁਹਾਡੇ ਲਹੂ ਚ ਛਿਪਾਉਂਦੀ ਹਾਂ। ਗੁੱਡ ਨਿਊਜ਼ ਇਹਨਾਂ ਦੀ ਲਾਈਫ ਦਾ ਹਿੱਸਾ ਵੇ, ਹਰ ਬੈਡ ਨਿਊਜ਼ ਨੂੰ ਮੈਂ ਕੈਂਸਲ ਕਰਦੀ ਹਾਂ। ਔਰ ਪ੍ਰਭੂ ਯੀਸ਼ੂ ਮਸੀਹ, ਤੇਰਾ ਅਨੁਗ੍ਰਹਿ, ਤੇਰਾ ਫਜ਼ਲ, ਤੇਰੀ ਕਿਰਪਾ ਇਹਨਾਂ ਦੀਆਂ ਜ਼ਿੰਦਗੀਆਂ, ਤੇਰੀ ਸ਼ਾਂਤੀ ਇਹਨਾਂ ਦੀਆਂ ਜ਼ਿੰਦਗੀਆਂ ਦੇ ਉੱਤੇ ਬਣੀ ਰਵੇ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ, ਆਮੀਨ, ਆਮੀਨ।